ਅੱਜ ਨਗਰ ਨਿਗਮ ਦੇ ਵਿੱਚ ਸਾਰੇ ਸਫਾਈ ਕਰਮਚਾਰੀ ਇਕੱਠੇ ਹੋਏ ਨਗਰ ਨਿਗਮ ਪ੍ਰਸ਼ਾਸਨ ਦੇ ਜਿਹੜੇ ਹਵਾਲਾ ਤੋਂ ਸਾਨੂੰ ਪਤਾ ਲੱਗਾ ਭਰੋਸੇਮੰਦ ਸੂਤਰਾਂ ਤੋਂ ਕਿ ਨਗਰ ਨਿਗਮ ਦੇ ਹਾਊਸ ਵੱਲੋਂ ਮੇਅਰ ਸਾਹਿਬ ਵੱਲੋਂ ਇੱਕ ਸਾਡੇ ਜਿਹੜੀ ਭਰਤੀ ਹੋਈ ਸੀ ਕੱਚੇ ਕਰਮਚਾਰੀਆਂ ਦੀ ਉਹਦੇ ਖਿਲਾਫ ਕੋਈ ਇਹਨਾਂ ਨੇ ਇੱਕ ਟੇਬਲ ਆਈਟਮ ਦੇ ਵਿੱਚ ਇੱਕ ਮਤਾ ਪਾਇਆ ਗਿਆ ਵਾ ਕਿ ਇਹ ਭਰਤੀ ਪਾਰਦਰਸ਼ੀ ਢੰਗ ਨਾਲ ਨਹੀਂ ਕੀਤੀ ਗਈ ਇਸ ਭਰਤੀ ਨੂੰ ਰੱਦ ਕੀਤਾ ਜਾਏ ਜਦ ਕਿ ਇਸ ਭਰਤੀ ਨੂੰ ਹੋਏ ਨੂੰ ਵੀ ਲਗਭਗ 3 ਮਹੀਨੇ ਹੋ ਗਏ ਆ ਔਰ ਕਰਮਚਾਰੀ ਦਿਨ ਰਾਤ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰ ਰਹੇ ਆ ਪਿਛਲੇ ਦਿਨੀ ਤੁਸੀਂ ਦੇਖਿਆ ਵਾ ਬਾਬਾ ਜੀ ਦਾ ਵਿਆਹ ਪਰ ਆਇਆ ਵਾ ਤੇ ਸਾਡੇ ਕਰਮਚਾਰੀਆਂ ਨੇ ਦਿਨ ਨਹੀਂ ਦੇਖਿਆ ਰਾਤ ਨਹੀਂ ਦੇਖਿਆ ਲੇਡੀਜ਼ਮੈਨ ਵਾਲਾ ਜਿਹੜੇ ਕਰਮਚਾਰੀ ਸੀ ਜੈਂਟਸ ਕਰਮਚਾਰੀ ਸੀ ਉਹਨਾਂ ਨੇ ਹਮੇਸ਼ਾ ਆਪਣੀ ਡਿਊਟੀ ਤੰਦਈ ਨਿਭਾਈ ਪਰ ਸਾਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜਾ ਅੱਜ ਹਾਊਸ ਵਾ ਇੱਕ ਕਰਮਚਾਰੀਆਂ ਦੇ ਖਿਲਾਫ ਇੱਕ ਚਿੱਠੀ ਭੇਜ ਰਿਹਾ ਵਾ ਸਰਕਾਰ ਨੂੰ ਉੱਪਰ ਡਾਇਰੈਕਟਰ ਸਾਹਿਬ ਨੂੰ ਕਿ ਇਹ ਜਿਹੜੀ ਭਰਤੀ ਆ ਪਾਰਦਰਸ਼ੀ ਢੰਗ ਨਾਲ ਨਹੀਂ ਕੀਤੀ ਗਈ ਇਹਨੂੰ ਰੱਦ ਕੀਤਾ ਜਾਵੇ ਸੋ ਅਸੀਂ ਇਸ ਜਿਹੜਾ ਉਹਨਾਂ ਨੇ ਕੋਈ ਮੰਗ ਪੱਤਰ ਜਾਂ ਕੋਈ ਉਥੋਂ ਮਤਾ ਪਾਇਆ ਵਾ ਅਸੀਂ ਉਸ ਦੀ ਸਖਤ ਨਖੇਦੀ ਕਰਦੇ ਹਾਂ ਜੇਕਰ ਇਸ ਮਤੇ ਨੂੰ ਇਥੋਂ ਪ੍ਰਮਾਣ ਕੀਤਾ ਗਿਆ ਜਾਂ ਕਰਮਚਾਰੀਆਂ ਦੇ ਖਿਲਾਫ ਕੋਈ ਹੋਰ ਕਾਰਵਾਈ ਕੀਤੀ ਗਈ ਤੇ ਅਸੀਂ ਸਮੂਹ ਕਰਮਚਾਰੀ ਬਟਾਲੇ ਦੇ ਭਾਵੇਂ ਕੱਚੇ ਕਰਮਚਾਰੀ ਹੋਣ ਭਾਵੇਂ ਪੱਕੇ ਕਰਮਚਾਰੀ ਹੋਣ ਸਮੂਹ ਕਰਮਚਾਰੀ ਸਫਾਈ ਕਰਮਚਾਰੀ ਅਣਮਿੱਥੇ ਸਮੇਂ ਦੀ ਆਪਾਂ ਬਟਾਲੇ ਦੇ ਵਿੱਚ ਹੜਤਾਲ ਕਰਾਂਗੇ ਮਤਾ ਸਾਨੂੰ ਪਤਾ ਲੱਗਾ ਕਿ ਮੇਅਰ ਸਾਹਿਬ ਨੇ ਜਿਹੜਾ ਇੱਕ ਹਾਊਸ ਦੇ ਵਿੱਚ ਟੇਬਲ ਆਈਟਮ ਦੇ ਥਰੂ ਪਾਇਆ ਗਿਆ ਵਾ ਇਹ ਜਿਹੜੀ ਭਰਤੀ ਹੋਈ ਆ ਪਾਰਦਰਸ਼ੀ ਢੰਗ ਨਾਲ ਨਹੀਂ ਹੋਈ ਹਾਲਾਂਕਿ ਭਰਤੀ ਦੇ ਵਿੱਚ ਕਰਮਚਾਰੀਆਂ ਨੂੰ ਤੇ ਇਨਾਂ ਕੋਈ ਇਖਤਿਆਰ ਨਹੀਂ ਹੁੰਦਾ ਜੋ ਵੀ ਭਰਤੀ ਹੋਈ ਆ ਲਗਭਗ 14-15 ਗੁਰਦਾਸਪੁਰ ਤੋਂ ਲੈ ਕੇ ਬਟਾਲੇ ਤੋਂ ਲੈ ਕੇ ਬਟਾਲਾ ਹਾਊਸ ਦੇ ਕਈ ਵਿੱਚ ਅਧਿਕਾਰੀ ਸੀ ਕਈ ਪਾਰਟੀਆਂ ਦੇ ਹੋਰ ਅਧਿਕਾਰੀ ਸੀ ਲਗਭਗ 14-15 ਅਫਸਰਾਂ ਦੀ ਨਿਗਰਾਨੀ ਦੇ ਵਿੱਚ ਭਰਤੀ ਹੋਈ ਆ ਉਸ ਭਰਤੀ ਦੇ ਬਾਵਜੂਦ ਵੀ ਜੇ ਕੋਈ ਇਰਤੇ ਕਿੰਤੂ ਪਰੰਤੂ ਕਰੇ ਤੇ ਬੜੀ ਸ਼ਰਮਨਾਕ ਗੱਲ ਆ ਅਸੀਂ ਆਪਣੇ ਜਿਹੜੇ ਕਮਿਸ਼ਨਰ ਸਾਹਿਬ ਮੈਡਮ ਜੀ ਨੂੰ ਮਿਲ ਕੇ ਆਏ ਆ ਔਰ ਮੈਡਮ ਜੀ ਦੇ ਨਾਲ ਇਹ ਗੱਲਾਂ ਕੀਤੀਆਂ ਕਿ ਜੇਕਰ ਭਵਿੱਖ ਦੇ ਵਿੱਚ ਸਾਡੇ ਕਰਮਚਾਰੀਆਂ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਆ ਜਾਂ ਕੋਈ ਸਾਡਾ ਨੁਕਸਾਨ ਕਰਨ ਦੀ ਸੋਚਦਾ ਵਾ ਚਾਹੇ ਕੋਈ ਪੋਲੀਟਿਕਲ ਬੰਦਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਕਾਰਪੋਰੇਸ਼ਨ ਵੱਲੋਂ ਕੋਈ ਸਾਡੇ ਤੇ ਕੋਈ ਕਾਰਵਾਈ ਹੁੰਦੀ ਆ ਜਾਂ ਸਾਡੇ ਕੰਮ ਨੂੰ ਕੋਈ ਨਜ਼ਰਅੰਦਾਜ਼ ਕੀਤਾ ਜਾਂਦਾ ਵਾ ਤੇ ਅਸੀਂ ਉਸ ਦਾ ਸਖਤ ਵਿਰੋਧ ਕਰਾਂਗੇ। 110 ਜਿਹੜਾ ਕਿਹਾ ਜਾ ਰਿਹਾ ਕਿ ਤੁਸੀਂ ਫਰਜ਼ੀ ਕਰਾਉਣਾ ਚਾਹੁੰਦੇ ਹੋ। ਹਾਂਜੀ। ਦੀ ਭਰਤੀ ਦੇ ਜਿਹੜਾ ਵੀ ਮਤਾ ਪਾਇਆ ਉਹਦੇ ਫਰਵਾਹ ਚਾਉਂਦੇ ਆ ਜਿਹੜੇ ਸੈਕਸ਼ਨ ਦੇ। ਦੇਖੋ ਇਹ ਜਿਹੜੀ ਸਫਾਈ ਸੇਵਕਾਂ ਦੀ ਭਰਤੀ ਕੀਤੀ ਗਈ ਹੈ ਇਹਦੀ ਭਰਤੀ ਵਾਸਤੇ ਅਸੀਂ ਪਹਿਲੋ ਸਰਕਾਰ ਨੂੰ ਦੋ ਤਿੰਨ ਮਤੇ ਪਾਏ ਸੀ ਉਹਦੇ ਮਤਿਆਂ ਦੇ ਗੇਸਟ ਜਿਹੜੀ ਹੈ ਭਰਤੀ ਕੀਤੀ ਗਈ ਹੈ। ਪਰ ਜਦੋਂ ਭਰਤੀ ਕੀਤੀ ਗਈ ਉਦੋਂ ਇੱਕ ਕਮੇਟੀ ਬਣਾਈ ਗਈ ਜਿਹਦੇ ਚ ਅਧਿਕਾਰੀ ਵੀ ਸੀਗੇ ਤੇ ਸਾਡੇ ਕਾਉਂਸਲਰ ਵੀ ਸੀਗੇ। ਤੇ ਪਰ ਜਿੱਨਾਂ ਜਰ ਭਰਤੀ ਦੀ ਇੰਟਰਵਿਊ ਚੱਲਦੀ ਰਹੀ ਉਹਨਾਂ ਚਿਰ ਸਾਡੇ ਕਾਉਂਸਲਰ ਜਿਹੜੇ ਆ ਉਸ ਕਮੇਟੀ ਦਾ ਹਿੱਸਾ ਸੀ ਪਰ ਜਦੋਂ ਉਹ ਕਮੇਟੀ ਨੇ ਬਾਅਦ ਚ ਇਹਨਾਂ ਨੂੰ ਪੁੱਛਿਆ ਹੀ ਨਹੀਂਗਾ ਤੇ ਜਿਹੜੀ ਲਿਸਟ ਬਣਾਈ ਆ ਬਿਲਕੁਲ ਇਹਨਾਂ ਨੂੰ ਵਿਖਾਇਆ ਨਹੀਂ ਗਿਆ ਤੇ ਮੇਰੇ ਕੋਲੋਂ ਵੀ ਜਦੋਂ ਸਾਈਨ ਕਰਾਉਣ ਆਏ ਆ ਤੇ ਦੋ ਤਿੰਨ ਵਾਰੀ ਮੈਨੂੰ ਇਹਨਾਂ ਨੇ ਇਹ ਗੱਲ ਕਹੀ ਆ ਕਿ ਤੁਸੀਂ ਫਾਈਲਾਂ ਨੂੰ ਵੇਖੋ ਨਾ ਤੇ ਸਾਈਨ ਕਰ ਦਿਓ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਦੋ ਦਿਨ ਟਾਈਮ ਦਿਓ ਅਸੀਂ ਉਹ ਫਾਈਲਾਂ ਵੇਖ ਲੈਨੇ ਆ 560 ਫਾਈਲ ਆ ਉਹਨੂੰ ਚੈੱਕ ਕਰਨਾ ਵੇਖਣਾ ਕਿ ਕਿੱਦਾਂ ਭਰਤੀ ਹੋਈ ਹੈ ਇਹਨਾਂ ਮੈਨੂੰ ਦਬਾਅ ਪਾਇਆ ਕਿ ਨਹੀਂ ਵੇਖਣ ਤੋਂ ਬਗੈਰ ਸਾਈਨ ਕਰੋ ਮੈਂ ਮਨਾਂ ਕਰ ਦਿੱਤਾ ਇਹਨਾਂ ਅਗਲੇ ਦਿਨ ਸਪਾਈ ਸੇਵਕਾਂ ਕੋਲੋਂ ਇੱਥੇ ਹੜਤਾਲ ਕਰਾ ਗਏ ਤੇ ਬਿਲਕੁਲ ਕਾਰਪੋਰੇਸ਼ਨ ਬੰਦ ਕਰ ਦਿੱਤੀ ਤੇ ਸਾਰੇ ਮੇਰੇ ਦਫ਼ਤਰ ਦੇ ਵਿੱਚ ਅੰਦਰ ਆ ਗਏ ਤੇ ਇੱਥੇ ਦਬਾਅ ਨਾਲ ਮੇਰੇ ਕੋਲੋਂ ਸਾਈਨ ਕਰਾਏ ਗਏ ਤੇ ਉਹਦੇ ਤੋਂ ਇਹ ਬਿਲਕੁਲ ਯਾਰ ਹੋ ਜਾਂਦਾ ਕਿ ਜਿਹੜੀ ਭਰਤੀ ਆ ਬਿਲਕੁਲ ਪਾਰਦਰਸ਼ਿਕ ਤਰੀਕੇ ਨਾਲ ਨਹੀਂ ਹੋਈ ਪਰ ਫਿਰ ਵੀ ਹੌਸ ਦੀ ਮੀਟਿੰਗ ਆਈ ਉਸ ਦੀ ਮੀਟਿੰਗ ਦੇ ਵਿੱਚ ਤਕਰੀਬਨ ਸਾਰੀਆਂ ਪਾਰਟੀਆਂ ਦੇ ਕਾਉਂਸਲਰਾਂ ਨੇ ਆਪਣਾ ਉੱਥੇ ਬੋਲੇ ਕਿ ਜਿਹੜੀ ਭਰਤੀ ਆ ਸਪਾਈ ਸੇਵਕਾਂ ਦੀ ਇਹ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਨਹੀਂ ਹੋਈ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਫਿਰ ਉਹ ਸਮੁੱਚੇ ਹੌਸ ਨੇ ਮਤਾ ਪਾਇਆ ਕਿ ਬਿਲਕੁਲ ਜਿਹੜੀ ਭਰਤੀ ਆ ਉਹ ਪਾਰਦਰਸ਼ੀ ਤਰੀਕੇ ਨਾਲ ਨਹੀਂ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਜਿਹੜਾ ਅਧਿਕਾਰੀ ਇਹਦੇ ਦੀ ਦੋਸ਼ੀ ਪਾਇਆ ਜਾਂਦਾ ਜਾਂ ਗਲਤ ਭਰਤੀ ਹੋਈ ਹੈ ਤੇ ਉਹਨੂੰ ਸਜਾਵ ਟੁਕੜੀ ਮਿਲਣੀ ਚਾਹੀਦੀ ਆ ਇਹ ਹਾਊਸ ਦੀ ਸਹਿਮਤੀ ਨਾਲ ਮਤਾ ਪਿਆ ਨਾ ਕਿ ਮੈਂ ਇਕੱਲੇ ਨੇ ਪਾਇਆ ਇਹ ਹਾਊਸ ਦੇ ਸਾਰੇ ਪਾਰਟੀਆਂ ਦੇ ਮੈਂਬਰਾਂ ਨੇ ਬੋਲਿਆ ਤੇ ਬਾਕੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹਦੀ ਸ਼ਿਕਾਇਤ ਐਮ ਐਲ ਏ ਸਾਹਿਬ ਨੇ ਲਿਖਤੀ ਕੀਤੀ ਆ 7ਵੇਂ ਮਹੀਨੇ ਚ ਸਰਕਾਰ ਨੂੰ ਕੀਤੀ ਆ ਉਹਦੇ ਚ ਉਹਨਾਂ ਮਨਿਸਟਰ ਸਾਹਿਬ ਨੂੰ ਵੀ ਭੇਜੀ ਆ ਸੈਕਟਰੀ ਸਾਹਿਬ ਨੂੰ ਭੇਜੀ ਆ ਫਿਰ ਡੀ ਸੀ ਸਾਹਿਬ ਨੂੰ ਵੀ ਕਹੀ ਆ ਤੇ ਉਹਨਾਂ ਨੇ ਤੇ ਪ੍ਰਾਣੀ ਸ਼ਿਕਾਇਤ ਕੀਤੀ ਹੈ ਕਿ ਭਰਤੀ ਜਿਹੜੀ ਹੈ ਪਰਦਰਸ਼ੀ ਤਰੀਕੇ ਨਾਲ ਹੀ ਹੋਈ ਤੇ ਕਾਉਂਸਲਰਾਂ ਨੇ ਵੀ ਬਿਲਕੁਲ ਉਹੀ ਮਤਾ ਪਾਇਆ ਹੈ ਕਿ ਜਦੋਂ ਵੀ ਉਹਨਾਂ ਨੇ ਵੇਖਿਆ ਕਿ ਇੱਥੇ ਜਿਹੜੀ ਭਰਤੀ ਹੈ ਬਿਲਕੁਲ ਇਹ ਜਿਹੜੇ ਸਾਡੇ ਅਧਿਕਾਰੀ ਆ ਉਹਨਾਂ ਨੇ ਆਪਣੀ ਮਨਮਰਜ਼ੀਆਂ ਕੀਤੀਆਂ ਨੇ ਬਹੁਤ ਸਾਰੇ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਉਹਦੇ 'ਚ ਭਰਤੀ ਕੀਤਾ ਜਦੋਂ ਕਿ ਇਹ ਕਰਨੀ ਉਹਨਾਂ ਨੂੰ ਸਕਦੇ ਇਸ ਤਰ੍ਹਾਂ ਹੋਰ ਵੀ ਬੜੀਆਂ ਬੇਨਿਯਮੀਆਂ ਨੇ ਭਰਤੀ ਦੇ ਵਿੱਚ ਜਿਹੜੀਆਂ ਹੋਈਆਂ ਨੇ ਤੇ ਹੌਸ ਨੇ ਇਹੀ ਮਤਾ ਪਾਇਆ ਕਿ ਜੇ ਗਲਤ ਹੋਈ ਹੈ ਤੇ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਤੁਸੀਂ ਤੁਸੀਂ ਕਿਹਾ ਕਿ ਮੇਰੇ ਤੇ ਦਬਾਅ ਪਾਇਆ ਗਿਆ। ਹਾਂਜੀ। ਜਦੋਂ ਸਾਈਨ ਕੀਤੇ ਗਏ ਕੋਈ ਕਾਰਪੋਰੇਸ਼ਨ ਤੁਹਾਡੀ ਹੈ। ਕਾਰਪੋਰੇਸ਼ਨ ਪਲਾਜ਼ਮ ਤੁਹਾਡੇ ਦੀ। ਕਿਸ ਤਰੀਕੇ ਦਾ ਦਬਾਅ ਪਾਇਆ ਤੇ ਕਿੰਨੇ ਪਾਇਆ? ਦਬਾਅ ਇਹਨਾਂ ਅਫਸਰਾਂ ਨੇ ਹੀ ਪਵਾਇਆ ਜਿਹੜੇ ਮੈਨੂੰ ਕਹਿੰਦੇ ਸੀ ਕਿ ਇੱਥੇ ਵੇਖੋ ਨਾਲ ਦੇ ਸਾਈਨ ਕਰ ਦਿਓ। ਫਿਰ ਇਹਨਾਂ ਨੇ ਮੈਂ ਉਦਾਂ ਨਹੀਂ ਕੀਤੇ ਫਿਰ ਇਹਨਾਂ ਨੇ ਉਹ ਸਫਾਈ ਸੇਵਕਾਂ ਨੂੰ ਕਿਹਾ ਕਿ ਤੁਹਾਡੀ ਭਰਤੀ ਆਹੀ ਕਰ ਦਿੱਤੀ ਹੈ ਉਹ ਨਹੀਂ ਕਰਦੇ। ਤੇ ਇਹਨਾਂ ਦੇ ਆਮ ਪਾਰਟੀ ਦੇ ਲੋਕਾਂ ਨੇ ਵੀ ਉਸ ਦਿਨ ਸੋਸ਼ਲ ਮੀਡੀਆ ਤੇ ਰੌਲਾ ਪਾਇਆ ਕਿ ਮੇਅਰ ਸਾਈਨ ਨਹੀਂ ਕਰਦਾ ਜਦੋਂ ਕਿ ਮੇਰੇ ਟੇਬਲ ਤੋਂ ਇੱਕ ਦਿਨ ਫਾਈਲਾਂ ਲਿਆ ਕੇ ਚੁੱਕ ਕੇ ਲੈ ਗਏ ਕਹਿੰਦੇ ਜੇ ਤੁਸੀਂ ਵੇਖ ਨਹੀਂ ਆ ਫਿਰ ਸਾਈਨ ਨਾ ਕਰੋ ਵੇਖਣ ਤੋਂ ਬਿਗੇਰ ਸਾਈਨ ਕਰੋ ਮੈਂ ਉਹ ਕੀਤੇ ਨਹੀਂ ਵੇਖਣ ਤੋਂ ਬਿਗੇਰ ਫਿਰ ਇਹਨਾਂ ਨੇ ਉਹ ਇੱਥੇ ਹੜਤਾਲ ਕਰਾਤੀ ਟਰਾਲੀਆਂ ਦੋ ਗੇਟ ਚ ਲਾਤੀਆਂ ਕਾਰਪੋਰੇਸ਼ਨ ਦਾ ਕੋਈ ਬੰਦਾ ਅੰਦਰ ਨਹੀਂ ਜਾਣ ਦਿੱਤਾ ਮੁਲਾਜ਼ਮ ਅੰਦਰ ਨਹੀਂ ਜਾਣ ਦਿੱਤਾ ਜਦੋਂ ਮੈਂ ਇੱਥੇ ਆਇਆ ਤਾਂ ਸਾਰਾ ਇਹ ਕਮਰਾ ਇਦਾਂ ਹੀ ਭਰਿਆ ਸੀ ਤੇ ਇੱਥੇ ਜਿੰਦਾਬਾਦ ਮੁਰਦਾਬਾਦ ਕਰਕੇ ਰੋਲਾ ਪਾ ਕੇ ਪ੍ਰੈਸ਼ਰਾਈਜ਼ ਹੁਣੇ ਸਾਈਨ ਕਰੋ ਹੁਣੇ ਸਾਈਨ ਕਰੋ ਤੇ ਮੈਂ ਉਹ ਸਾਈਨ ਕੀਤੇ ਪਰ ਮੈਂ ਸਾਰੇ ਆਪਣੇ ਹਾਊਸ ਨੂੰ ਦੱਸਿਆ ਹਾਊਸ ਦੇ ਵਿੱਚ ਮੈਂ ਵੀ ਕਿਹਾ ਕਿ ਮੇਰੇ ਕੋਲ ਐਸ ਦਬਾਅ 'ਚ ਸਾਈਨ ਕਰਾਇਆ ਮੈਨੂੰ ਵਿਖਾਇਆ ਨਹੀਂ ਗਿਆ ਮੈਨੂੰ ਦੱਸਿਆ ਨਹੀਂ ਗਿਆ ਵੇਖੋ ਭਰਤੀ ਤੇ ਕਾਰਪੋਰੇਸ਼ਨ ਦੀ ਹੈ ਤੇ ਜੇ ਕਾਰਪੋਰੇਸ਼ਨ ਦੇ ਮੇਅਰ ਨੂੰ ਜਾਂ ਉਸ ਕਮੇਟੀ ਨੂੰ ਜਾਂ ਸਾਡੇ ਹਾਊਸ ਨੂੰ ਨਹੀਂ ਜਾਣਕਾਰੀ ਉਹਦੀ ਹੋਣੀ ਤੇ ਕਿੰਨੂ ਹੋਣੀ ਆ ਜੀ ਸਰ ਤੁਸੀਂ ਕਿਹਾ ਕਿ ਆਪਣੇ ਅਫਸਰਾਂ ਨੇ ਦਬਾਅ ਪਾਇਆ ਅਫਸਰਾਂ ਦਾ ਨਾਮ ਦੰਕ ਕਰੂੰਗੀ ਵੇਖੋ ਜਿਹੜੇ ਆਪਣਾ ਹੈਗੇ ਆ ਦਜੀ ਸਪਾਈਸ ਹੈਲਥ ਡਿਪਾਰਟਮੈਂਟ ਦੇ ਆ ਉਹ ਉਹ ਸੀਗੇ ਸੈਂਟਰੀ ਇਨਸਪੈਕਟਰ ਸੀ ਚੀਫ ਸੈਂਟਰੀ ਇਨਸਪੈਕਟਰ ਤੇ ਉਹਨਾਂ ਦਾ ਵੱਡੇ ਅਸਰਾਂ ਦਾ ਹੋਏਗਾ ਬਿਲਕੁਲ ਫਾਈਲਾਂ ਲੈ ਕੇ ਸੈਂਟਰੀ ਇਨਸਪੈਕਟਰ ਆਇਆ ਤੇ ਮੇਰੇ ਕੋਲ ਦੋ ਤਿੰਨ ਵਾਰੀ ਉਹਨੇ ਕਿਹਾ ਕਿ ਵੇਖਣ ਤੋਂ ਬਿਗੇਰ ਸਾਈਨ ਕਰੋ ਫਿਰ ਇੱਕ ਦਿਨ ਲੈ ਕੇ ਵੀ ਆਇਆ ਤੇ ਮੈਂ ਸਾਈਨ ਮੈਂ ਕਿਹਾ ਮੈਨੂੰ ਵੇਖ ਤੇ ਲੈਂਦੇ ਆਂਦਾ ਫਿਰ ਉਹ ਚੁੱਕ ਕੇ ਫਾਈਲਾਂ ਲੈ ਗਿਆ ਮੇਰੇ ਸਾਹਬ ਇਹ ਚੀਜ਼ ਤੁਸੀਂ ਕਹੀ ਹੈ ਕਿ ਅਫਸਰਾਂ ਨੇ ਔਰ ਬਾਹਰ ਧਰਨਾ ਲਗਾ ਕੇ ਤੁਹਾਡੇ ਤੇ ਬਹੁਤ ਜ਼ਿਆਦਾ ਦਬਾਅ ਬਣਾਇਆ ਗਿਆ ਜਿਸ ਕਰਕੇ ਮਜਬੂਰਨ ਤੁਸੀਂ ਸਾਈਨ ਕੀਤੇ ਜਾਂ ਕੱਲ ਨੂੰ ਕੋਈ ਵੀ ਕੋਈ ਗੈਰ ਕਾਨੂੰਨੀ ਕੰਮ ਕਰਵਾਉਣ ਵਾਸਤੇ ਤੁਹਾਡੇ ਤੇ ਦਬਾਅ ਬਣਾਏਗਾ ਜਾਂ ਬਾਹਰ ਧਰਨਾ ਲਗਾਏਗਾ ਤਾਂ ਤੁਸੀਂ ਗੈਰ ਕਾਨੂੰਨੀ ਕੰਮ ਨੂੰ ਵਾਸਤੇ ਵੀ ਸਾਈਨ ਕਰ ਦਿਓਗੇ ਮੇਰੀ ਗੱਲ ਤੋਂ ਮਜਬੂਰਤ ਹੋਈ ਗਿਆ ਤਾਂ ਤਾਂ ਹੀ ਮੈਂ ਸ਼ਿਕਾਇਤ ਕੀਤੀ ਉਸ ਨੂੰ ਜੇ ਚੰਗੀ ਤਰ੍ਹਾਂ ਭਰਤੀ ਹੋਈ ਹੁੰਦੀ ਜਿਹੜੀ ਅਸੀਂ ਕਮੇਟੀ ਬਣਾਈ ਹੈ ਕਮੇਟੀ ਦੀ ਨੌਲੇਜ ਹੁੰਦਾ ਕਿ ਅਸੀਂ ਇਹ ਬੰਦੇ ਤੇ ਇਨੇ ਨੰਬਰ ਲਾਏ ਨੇ ਇਹਦੇ ਇਨੇ ਨੰਬਰ ਲਾਏ ਪੂਬ ਕਾਇਦਾ ਲਿਸਟਾਂ ਬਣੀਆਂ ਨੇ ਉਹ ਲਿਸਟਾਂ ਦੇ ਹਿਸਾਬ ਨਾਲ ਤੇ ਭਰਤੀ ਨਹੀਂ ਹੋਈ ਤੇ ਹੌਸ ਵੀ ਸਾਡੇ ਕੋਲ ਇੱਕ ਪਾਵਰ ਸਰਕਾਰ ਨੇ ਦਿੱਤੀ ਐ ਐਕਟ ਦੇ ਵਿੱਚ ਸਾਡੇ ਕੋਲ ਪਾਵਰ ਆ ਪਹੋਚ ਲਿਆ ਤੱਕ ਨਹੀਂ ਗੱਲ ਤੇ ਉਹ ਸਾਰੇ ਮੈਂਬਰਾਂ ਨੇ ਵੀ ਲੈਂਦੀ ਹੈ ਨਹੀਂ ਅਸੀਂ ਕਰਾਉਣਾ ਨਹੀਂ ਚਾਹੁੰਦੇ ਜੇ ਗਲਤ ਭਰਤੀ ਹੋਈ ਆ ਉਹਦੀ ਇਨਕੁਆਰੀ ਕਰਾਉਣੀ ਚਾਹੁੰਦੇ ਆ ਜਿਹੜੇ ਗਲਤ ਭਰਤੀ ਆਡੇ ਵੇਖੋ ਸਾਡੇ ਕੋਲ 10-10 ਸਾਲ ਦੇ ਮੁੰਡੇ ਇੱਥੇ ਬਟਾਲੇ ਦੇ ਕੰਮ ਕਰਦੇ ਰਹੇ ਆਊਟਸੋਰਸ ਤੇ ਦਾ ਦਾਤੋ ਸਾਲਾਂ ਤੋਂ ਵੀ ਕਈਆਂ ਨੇ ਵੱਧ ਕੰਮ ਕੀਤਾ ਉਹ ਇਸ ਘਾਤ ਨਾਲ ਹੀ ਕੰਮ ਕਰਦੇ ਰਹੇ ਕਿ ਇੱਕ ਇੱਕ ਨਾਲ ਇੱਕ ਦਿਨ ਅਸੀਂ ਕਾਰਪੋਰੇਸ਼ਨ ਚ ਭਰਤੀ ਹੋਵਾਂਗੇ ਤੇ ਜੇ ਉਹਨਾਂ ਨੂੰ 80ਆਂ 87ਆਂ ਬੰਦਿਆਂ ਨੂੰ ਕੱਢ ਦਿੱਤਾ ਗਿਆ ਤੇ ਆਪਣੇ ਰਿਸ਼ਤੇਦਾਰ ਆਪਣੇ ਸਕੇ ਸੰਬੰਧੀ ਆਪਣਾ ਕੋ ਕਰਕੇ ਵਾਧਾ ਘਾਟਾ ਤੇ ਉਹਨਾਂ ਨੂੰ ਭਰਤੀ ਕੀਤਾ ਗਿਆ ਤੇ ਉਹ ਸ਼ਹਿਰ ਦੇ ਲੋਕਾਂ ਨੂੰ ਕਿਉਂ ਨਹੀਂ ਭਰਤੀ ਕੀਤਾ ਗਿਆ ਕਿੰਨੇ ਲੋਕ ਭਰਤੀ ਭਰਤੀ 200 ਕੁਝ ਬੰਦੇ ਭਰਤੀ ਹੋਏ 300 ਕੁਝ ਬੰਦੇ ਕਿਹੜੇ ਅਫਸਰ ਨੇ ਉਹ ਇਨਕੁਆਰੀ ਜੀ ਪਤਾ ਲੱਗੂਗਾ ਕਿਨੇ ਕਿਨੇ ਕੀਤੇ ਨੇ ਬਹੁਤ ਜ਼ਿਆਦਾ ਕੀਤੇ ਨੇ ਹੁਣ ਉਹ ਇਨਕੁਆਰੀ ਤਾਂ ਹੀ ਗਿਆ ਨਾ ਇਨਕੁਆਰੀ ਕਰੋ ਇੱਕ ਵਾਰੀ ਬਾਤ ਹੋ ਗਈ ਐ ਜੀ ਇਨਕੁਆਰੀ ਨਹੀਂ ਅਸੀਂ ਉਹ ਚਮਤਾ ਪਾ ਕੇ ਭੇਜ ਦਿੱਤਾ ਸਰਕਾਰ ਨੂੰ ਤੇ ਉਹ ਐਮ ਐਲ اے ਸਾਹਿਬ ਨੇ ਵੀ ਆਪਣਾ ਸ਼ਿਕਾਇਤ ਕੀਤੀ ਹੈ ਕਿ ਨਹੀਂ ਭਰਤੀ ਠੀਕ ਹੋਈ ਆ ਆ ਮੇਰੇ ਕੋਲ ਉਹਨਾਂ ਦੀ ਹੈਗੀ ਆ ਲੈਟਰ ਆ ਜਿਹੜੀ ਉਹਨਾਂ ਸ਼ਿਕਾਇਤ ਕੀਤੀ ਆ ਨਲੋ ਆ ਐਮ ਐਲ اے ਸਾਹਿਬ ਨੇ ਸ਼ਿਕਾਇਤ ਕੀਤੀ ਆ ਆ ਤੁਸੀਂ ਲੈ ਲਿਓ ਕਾਪੀਆਂ ਆਪੇ ਲੈ ਲਿਓ ਮੋਬਾਈਲ ਤੇ ਭੇਜ ਦਿੰਦੇ ਆ ਤੁਹਾਨੂੰ ਭੇਜ ਦਿੰਦੇ ਆ ਜਾਂ ਕਾਪੀਆਂ ਸਾਡੇ ਕੋਲ ਲੈ ਲਿਓ ਉਹਨੇ ਵੀ ਕਿਹਾ ਨਹੀਂ ਭਰਤੀ ਠੀਕ ਹੋਈ ਇਹ ਵੀ ਕਹਿੰਨੇ ਆ ਸਾਡੇ ਮੈਂਬਰ ਵੀ ਜਾਂਦੇ ਨਹੀਂ ਭਰਤੀ ਠੀਕ ਹੋਈ ਮੇਰੇ ਸਾਹਿਬ ਹਜੇ ਇਹ 3-4 ਮਹੀਨੇ ਹੋ ਗਿਆ ਜੀ ਠੀਕ ਹੈ ਹਾਂ ਮੇਰੇ ਸਾਹਿਬ ਆਪਣਾ ਕੀ ਕਹਿੰਦਾ ਇਸ ਭਰਤੀ ਨੂੰ ਸਿਰਫ ਸਿਫਾਰਿਸ਼ਾ ਦੇ ਵੀ ਭਰਤੀ ਹੋਈ ਆ ਜਾਂ ਕੋਈ ਰੰਗਦਾਰੀ ਵਗੈਰਾ ਵਾਲਾ ਸਾਰਾ ਕੁਝ ਸਾਹਮਣੇ ਆ ਗਿਆ ਇਹ ਵੇਖੋ ਇਹ ਇਸੇ ਗੱਲ ਦੀ ਅਸੀਂ ਇਨਕੁਆਰੀ ਮੰਗੀ ਆ ਸਰਕਾਰ ਕੋਲੋਂ ਕਿ ਜੋ ਕੁਝ ਵੀ ਆ ਉਹ ਸਾਰਾ ਇਨਕੁਆਰੀ ਦੇ ਸਾਹਮਣੇ ਆਊਗਾ ਤੇ ਜੋ ਸਾਡੇ ਕੋਲ ਇਨਕੁਆਰੀ ਚ ਪੁੱਛਿਆ ਜਾਊਗਾ ਉਦੋਂ ਮੌਕੇ ਤੇ ਹੀ ਉਹਨਾਂ ਨੂੰ ਉਹ ਤੇ ਵੀ ਸਾਰਾ ਕੁਝ ਮੱਈਆ ਕਰਾਵਾਂਗੇ ਇਸੀ ਰਖਤ ਸੇ ਹੈ ਕਿ ਅਸੀਂ ਬੰਦਿਆਂ ਦੀਆਂ ਉਪੜੀਆਂ ਲਾ ਕੇ ਆ ਬੋਲ ਦਿਓ ਤੁਸੀਂ ਵੱਲੋਂ ਬੋਲਿਓ ਅਬ ਐਮ ਐਨ ਫਾਈ ਸੇਵਕ ਮੈਨੂੰ ਮਿਲਣ ਆਏ ਹੈਗੇ ਇਹਨਾਂ ਦਾ ਕੋਈ ਇਸ਼ੂ ਹੈਗਾ ਕਿ ਹਾਊਸ ਚ ਮਤਅ ਪਿਆ ਕਿ ਭਰਤੀ ਪ੍ਰਕਿਰਿਆ ਚ ਕੁਝ ਜਿਹੜੇ ਕਾਉਂਸਲਰਸ ਹੈਗੇ ਉਹ ਸੈਟੀਸਫਾਈਡ ਨਹੀਂ ਹੈਗੇ ਪਰ ਮੈਂ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈਗਾ ਕਿ ਜਿਹੜੀ ਭਰਤੀ ਪ੍ਰਕਿਰਿਆ ਹੋਈ ਹੈ ਬਿਲਕੁਲ ਟਰਾਂਸਪੇਰੈਂਟ ਤਰੀਕੇ ਨਾਲ ਹੋਈ ਹੈ ਇਹਦੇ ਚ ਅਸੀਂ ਵੱਖ-ਵੱਖ ਵਿਭਾਗਾ ਦੇ ਅਫਸਰ ਪਾਏ ਹੈ ਘੱਟੋ ਘੱਟ 14 ਆਫੀਸਰਸ ਪਾਏ ਹੈਗੇ ਆ ਅ ਡੀਐਸਐਸਓ ਵੱਲੋਂ ਪ੍ਰੋਪਰ ਰੋਸਟਰ ਤਿਆਰ ਕੀਤਾ ਗਿਆ ਸੋ ਇੱਕ ਕੰਪਲੀਟ ਤਰੀਕੇ ਨਾਲ ਟਰਾਂਸਪੇਰੈਂਟ ਤਰੀਕੇ ਨਾਲ ਭਰਤੀ ਹੋਈ ਹੈ ਇਸ ਤੋਂ ਇਲਾਵਾ ਸੋ ਐਸ ਟੂ ਇਨਸ਼ੋਰ ਟਰਾਂਸਪੇਰੈਂਸੀ ਅਸੀਂ ਇਹਦੇ ਵਿੱਚ ਮਾਨਯੋਗ ਐਮਐਲਏ ਸਾਹਿਬ ਨੂੰ ਪਾਇਆ ਹੈਗਾ ਜਿਨ੍ਹਾਂ ਨੇ ਲਿਸਟ ਨੂੰ ਚੈੱਕ ਕਰਕੇ ਵੈਰੀਫਾਈ ਕਰਕੇ ਹਰ ਇੱਕ ਪੰਨੇ ਤੇ ਸਾਈਨ ਕੀਤੇ ਹੈਗੇ ਆਪ ਇੰਟਰਵਿਊ 'ਚ ਬੈਠੇ ਹੈਗੇ ਸਿਮਿਲਰਲੀ ਮੇਅਰ ਕਾਰਪੋਰੇਸ਼ਨ ਵੀ اپنی ਇਹ ਉਹਨਾਂ ਨੇ ਹਰ ਇੱਕ ਪੰਨੇ ਤੇ ਸਾਈਨ ਕੀਤੇ ਆ ਉਹਨੂੰ ਵੈਰੀਫਾਈ ਕੀਤਾ ਹੈ ਤੇ ਸਿਲੈਕਸ਼ਨ ਕਮੇਟੀ ਦੇ ਹਿੱਸੇਦਾਰ ਰਹੇ ਨੇ ਸੋ ਬਹੁਤ ਟ੍ਰਾਂਸਪੇਰੈਂਟ ਤਰੀਕੇ ਨਾਲ ਹੋਈ ਹੈ ਜੋ ਰੂਮਰਸ ਉੜੇ ਹੈਗੇ ਆ ਜੋ ਵੀ ਉਹਨਾਂ ਨੂੰ ਆ ਹੈਗਾ ਇਸ ਇਤਾਂ ਦਾ ਕੁਝ ਨਹੀਂ ਹੈ ਸਰ ਉਹ ਕਹਿ ਰਹੇ ਸੀ ਮਤਾ ਪਾਇਆ ਗਿਆ ਬਿਲਕੁਲ ਕੁਝ ਕਾਉਂਸਲਰਸ ਨੇ ਪਾਇਆ ਹੈਗਾ ਸੋ देयर इज ਨਥਿੰਗ ਇਨ ਇਟ ਆਮ ਵੈਰੀ ਸ਼ੋਰ ਵੈਰੀ ਕੰਫੀਡੈਂਟ ਅਸੀਂ ਬਿਲਕੁਲ ਟ੍ਰਾਂਸਪੇਰੈਂਟ ਤਰੀਕੇ ਨਾਲ ਇਹ ਭਰਤੀ ਹੋਈ ਹੈ ਜੀ ਇਵਨ ਸਫਾਈ ਸੇਵਕ ਆਪ ਸੈਟੀਸਫਾਈਡ ਹੈਗੇ ਆ ਤੇ ਥੈਂਕ ਯੂ